ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹਾਂਜੀ, ਅੱਜ ਦੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਹਾਂਜੀ, ਅੱਜ ਤੁਹਾਨੂੰ ਦੱਸਾਂਗੇ ਆਪਾਂ ਕੱਟ ਵਰਕ ਵਾਲੇ ਕਮੀਜ਼ ਦਾ ਜਿਹੜਾ ਘੇਰਾ ਹੈ ਉਹ ਕਿਸ ਤਰ੍ਹਾਂ ਫੋਲਡ ਕੀਤਾ ਜਾਂਦਾ ਹੈ। ਆਹ ਦੇਖੋ ਜੀ, ਇਸ ਤਰ੍ਹਾਂ ਜਿਹੜਾ ਘੇਰਾ ਹੁੰਦਾ ਉਹਨੂੰ ਆਪਾਂ ਕਿਸ ਤਰ੍ਹਾਂ ਫੋਲਡ ਕਰ ਸਕਦੇ ਹਾਂ, ਇਹ ਅੱਜ ਆਪਾਂ ਤੁਹਾਨੂੰ ਦੱਸਾਂਗੇ। ਇਹਨੂੰ ਇਸ ਤਰ੍ਹਾਂ ਜੀ ਕਮੀਜ਼ ਨੂੰ ਕਰ ਲੈਣਾ ਆਪਾਂ, ਇਸ ਤਰ੍ਹਾਂ ਫੋਲਡ ਕਰ ਲੈਣਾ ਇਹਨੂੰ ਇਸ ਤਰ੍ਹਾਂ। ਆ ਦੇਖੋ ਜੀ, ਇੰਨਾ ਇੰਨਾ ਇਹਦੀ ਆਪਾਂ ਘੇਰੇ ਦੇ ਉੱਪਰ ਸਿਲਾਈ ਇਸ ਤਰ੍ਹਾਂ ਲਗਾ ਦੇਣੀ, ਜਿਸ ਤਰ੍ਹਾਂ ਕਟਾਂ ਬਣੇ ਨਾ, ਇਸ ਤਰ੍ਹਾਂ ਸਿਲਾਈ ਲਗਾ ਦੇਣੀ ਹੈ ਸਾਰੀ। ਬਖਾ ਜੀ ਆਪਾਂ ਬਰੀਕ ਕਰਨਾ ਇਹਦਾ, ਬਿਲਕੁਲ ਬਰੀਕ ਬਖਾ ਕਰਕੇ ਤੇ ਆਪਾਂ ਇਹਦੀ ਸਿਲਾਈ ਲਗਾਉਣੀ ਆ। ਜੇ ਆਪਣਾ ਬਖਾ ਮੋਟਾ ਹੋਊਗਾ ਤੇ ਆਪਾਂ ਫੋਲਡ ਕਰਨਾ ਕਟਿੰਗ ਕਰਕੇ, ਤੇ ਫਿਰ ਆਪਣਾ ਸਿਲਾਈ ਆਪਣੀ ਜਿਹੜੀ ਉਹ ਉੱਧੜ ਸਕਦੀ ਆ। ਜੇ ਆਪਾਂ ਬਰੀਕ ਬਖਾ ਕਰਾਂਗੇ ਤਾਂ ਆਪਣੀ ਸਿਲਾਈ ਉੱਧੜਦੀ ਨਹੀਂ। ਦੇਖੋ ਜੀ, ਇਸ ਤਰ੍ਹਾਂ ਆਪਾਂ ਸਿਲਾਈ ਲਗਾ ਦੇਣੀ ਆ ਨਾਲ ਨਾਲ। ਫਿਰ ਆਪਾਂ ਜਿੱਥੇ ਆਪਣਾ ਕਟਾਂ ਦਾ ਨਿਸ਼ਾਨ ਆ, ਇੱਥੇ ਆਪਾਂ ਇਸ ਤਰ੍ਹਾਂ ਕਰਕੇ ਟੋਕ ਲਗਾ ਦੇਣੀ ਆ। ਜਿੱਥੇ ਆਪਣੀ ਕਟਾਂ ਦੀ ਡੂੰਘਾਈ ਆ ਉੱਥੇ ਇਸ ਤਰ੍ਹਾਂ ਆਪਾਂ ਕੱਪੜੇ ਨੂੰ ਕੱਟ ਦੇਣਾ ਜੀ ਉੱਥੋਂ। ਇਸ ਤਰ੍ਹਾਂ ਟੋਕ ਲਗਾ ਦੇਣੀ ਆਪਾਂ। ਹੁਣ ਇਸ ਤਰ੍ਹਾਂ ਜੀ ਇਹਨੂੰ ਆਪਾਂ ਫੋਲਡ ਕਰ ਦੇਣਾ ਇਸ ਤਰ੍ਹਾਂ। ਸਾਰੇ ਕਟਾਵਾਂ ਨੂੰ ਆਪਾਂ ਇਸ ਤਰ੍ਹਾਂ ਫੋਲਡ ਕਰ ਦੇਣਾ। ਫਿਨਿਸ਼ ਤਰੀਕੇ ਦੇ ਨਾਲ ਆਪਣਾ ਜਿਹੜਾ ਕਟਾਂ ਹੈ ਉਹ ਫੋਲਡ ਹੋ ਕੇ ਰੈਡੀ ਹੋ ਗਏ ਆ। ਹਾਂਜੀ, ਫੋਲਡ ਕਰਨ ਤੋਂ ਬਾਅਦ 'ਚ ਆਪਣਾ ਘੇਰਾ ਆ ਦੇਖੋ ਜੀ, ਇਸ ਤਰ੍ਹਾਂ ਫੋਲਡ ਹੋ ਜਾਣਾ ਇਹ। ਆ ਦੇਖੋ ਕਿੰਨੀ ਫਿਨਿਸ਼ਿੰਗ ਦੇ ਨਾਲ ਆਪਣਾ ਫੋਲਡ ਹੋਇਆ ਇਹ। ਇਸ ਤਰ੍ਹਾਂ ਕਿੰਨੇ ਸੋਹਣੇ ਕਟਾਂ ਨਿਕਲੇ ਆਏ ਆ। ਆ ਦੇਖੋ ਜੀ, ਇਹ ਘੇਰੇ ਨੂੰ ਇਸ ਤਰ੍ਹਾਂ ਹੀ ਫੋਲਡ ਕਰਨਾ ਹੁੰਦਾ ਹੈ ਜੀ। ਕਟਾਂ ਇਹ ਆਪਣੇ ਹੋ ਗਏ ਆ ਫੋਲਡ ਕਰਨ ਤੋਂ ਬਾਅਦ 'ਚ। ਫਿਰ ਆਪਾਂ ਇਸ ਤਰ੍ਹਾਂ ਜੀ ਇੱਧਰ ਫੋਲਡ ਕਰਕੇ ਕੱਪੜਾ ਇਸ ਤਰ੍ਹਾਂ ਇੰਨਾ ਇੰਨਾ ਸਾਰੇ ਤੇ ਆਪਾਂ ਤਾਂ ਇੱਥੇ ਤਰਪਾਈ ਕਰ ਦਿਆਂਗੇ ਜੀ। ਇਸ ਤਰ੍ਹਾਂ ਆਪਣਾ ਘੇਰਾ ਫੋਲਡ ਹੋ ਜਾਊਗਾ।